ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਤੇ ਅੰਮ੍ਰਿਤਸਰ ਸ਼ਹਿਰ ਵੀ ਇੱਥੋਂ ਲਾਗੇ ਹੀ ਆ। ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਇੱਕ ਸੂਈ ਆ ਤੇ ਦੋ ਗੱਭਣਾਂ ਆ। ਗੱਭਣਾਂ ਇੱਥੇ ਆ ਕੇ ਪਾਸ ਕਰਕੇ ਖੜੋ ਤੇ ਸੂਈ ਦੇ ਆਪਣੀ ਚੁਆਈ ਕਰਕੇ ਤਸੱਲੀ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਹਾਂਜੀ, ਲਾਗੇ ਸ਼੍ਰੀ ਰਾਮ ਤੀਰਥ ਹੈ ਨਾ, ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਆਪਣਾ ਪਿੰਡ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ ਜੀ, ਤੇ ਕਰੀਏ ਫਿਰ ਸ਼ੁਰੂ ਹਨਾ।
ਹਾਂਜੀ ਹਾਂਜੀ।
ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਹੈ ਚੰਗੇ ਕੱਦ ਕਾਠ 'ਚ ਆ ਤੇ ਕ੍ਰੋਸ 'ਚ ਆ ਗਾਂ ਜਿਹੜੀ ਹੈ ਵਾਲੀ। ਥਣ ਇਹਦੇ ਇੱਕ ਵਾਰੀ ਲਾਗੇ ਤੇ ਦੇਖ ਸਕਦੇ, ਗੱਭਣ ਆ ਜੇ
ਹੈਲੋ,
ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਆ ਵੀਡੀਓ ਬਣਾ ਦੋ ਮਿੰਟ ਕਰਦਾ ਮੈਂ।
ਕਿੰਨਵਾਂ ਸੂਆ ਸੂਣਾ ਵੀਰ ਜੀ ਇਹਨੇ?
ਵੀਰ ਜੀ ਦੂਜਾ ਸੂਆ ਸੂਣੀ ਹੈ।
ਅੱਛਾ, ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ। ਦੁੱਧ ਵੀਰ ਜੀ ਪਹਿਲੇ ਸੂਏ ਪੰਦਰਾਂ ਲੀਟਰ ਦਿੱਤਾ ਵਾ, ਮੌਸਮ ਵਧੀਆ ਵਾ, ਸੋਲਾਂ ਸਤਾਰਾਂ ਲੀਟਰ ਦੇਈ ਜਾਊਗੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਜੀ।
ਮੌਸਮ ਤੇ ਚੰਗਾ ਵਧੀਆ ਹੈ ਪਿਆ ਜੀ, ਟਾਈਮ ਦੇ ਧੁੰਦਾਂ ਪੈਣ ਲੱਗ ਪਈਆਂ ਯਾਰ, ਕਿ ਆਹ ਦੇਖ ਸਕਦੇ ਪੂਰੀ ਫੁੱਲ ਧੁੰਦ ਪਈ ਆ ਇੱਧਰ।
ਹਾਂਜੀ ਜੀ।
ਚਲੋ ਖੋਲੋ ਹਾਂ ਫਿਰ ਤੋਰੀਏ ਇੱਕ ਵਾਰੀ ਨੂੰ।
ਆਰਾਮ ਨਾਲ ਪੁੱਤ, ਤਿਲਕਣ ਜੀ ਪੈਣ ਨਾ ਤਾਂ ਬਾਹਰ ਨੂੰ ਕੱਢ
ਬਾਕੀ ਕੋਈ ਅਜੇ ਹਫ਼ਤੇ ਦੇ ਲਾਗੇ ਬੰਨੇ ਟਾਈਮ ਇਹਨੇ ਲੈ ਜਾਣਾ ਆ।
ਕੱਚੀ ਹੋਣੀ, ਦੇਖੋ ਕਿੰਨੀ ਬਣੀ ਆ, ਹੈ ਠੰਡੀ ਠੰਡੀ।
ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਜਿਹੜੀਆਂ। ਚਲੋ ਅੱਜ ਲੈ ਆ ਫਿਰ। ਬਾਕੀ ਅੱਜ ਤਰੇਲ ਤਰੂਲ ਕਾਫੀ ਪੈਣ ਕਰਕੇ ਥੋੜ੍ਹੀ ਜਗ੍ਹਾ ਤਿਲਕਣ ਜਿਹੀ ਵਾਲੀ ਹੋਈ ਪਈ। ਬਾਕੀ ਹਵਾਨਾ ਇਹਨੇ ਗਾਂਹ ਨੂੰ ਵੀ ਚੰਗਾ ਭਰਨਾ ਤੇ ਹਵਾਨਾ ਪਿਛਾਂਹ ਨੂੰ ਵੀ ਚੰਗਾ ਭਰਨਾ ਇਹਨੇ। ਤੇ ਦੱਸੀਏ ਫਿਰ ਮੁੱਲ ਵੀਰ ਜੀ ਇਹਦਾ ਆਪਾਂ।
ਮੁੱਲ ਵੇਖ ਲਓ ਵੀਰ ਜੀ, ਜੇ ਤੇ ਵਹਿੜ ਤਿਆਰ ਹੁੰਦੀ ਜਾਂ ਸੂਈ ਹੁੰਦੀ ਫਿਰ ਤਾਂ ਪਚਵੰਜਾ ਸੱਠ ਦੀ ਵੇਚ ਦੇਣੀ ਸੀ, ਪਰ ਆਪਾਂ ਹੁਣ ਜਾਇਜ਼ ਦੇ ਦੇਣੀ ਵੀਰ ਜੀ।
ਹਾਂਜੀ, ਠੀਕ ਆ। ਕਿੰਨੇ ਦੀ?
ਮੁੱਲ ਭਾਵੇਂ ਪੰਜਾਹ ਕਰੀਏ ਭਾਵੇਂ ਅਠਤਾਲੀ ਕਰੀਏ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਪੰਤਾਲੀ ਚ ਮਾਨਤਾਨ ਕਰ ਦੋਗੇ।
ਹਾਂਜੀ ਜੀ।
ਚਲੋ ਬਾਕੀ ਕੋ ਫੋਨ ਲਾਊਗਾ, ਸੌਦਾ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਫੋਨ ਲਾਵੇ ਭੈਣ ਭਰਾ ਬਾਕੀ। ਹਾਂਜੀ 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 ਜੀ।
ਠੀਕ ਹੈ, ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹ ਵੀ ਗੱਭਣ ਆ ਜਿਹੜੀ। ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ ਆਪਾਂ।
ਇਹਨੇ ਕਿੰਨਵਾਂ ਸੂਆ ਸੂਣਾ ਵੀਰ ਜੀ?
ਇਹ ਵੀਰ ਜੀ ਘਰ ਵਾਲੇ ਦੇ ਦੂਜਾ ਦੇ ਤੀਜਾ ਵੀ ਹੋ ਸਕਦਾ ਵਾ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਮਤਲਬ ਕਿ ਇਹ ਵੀ ਪੰਦਰਾਂ ਸੋਲਾਂ ਲੀਟਰ ਵਾਲੀ, ਇਹ ਹਫਤਾ ਖੜਦੀ ਆ, ਇਹ ਪੰਜ ਚਾਰ ਦਿਨ ਖੜਦੀ, ਮਤਲਬ ਕਿ ਹਫਤੇ ਦੇ ਅੰਦਰ ਅੰਦਰ ਦੋਵੇਂ ਸੂੰਦੀਆਂ ਵਾ।
ਮਤਲਬ ਦਸਾਂ ਦਿਨਾਂ ਦੇ ਅੰਦਰ ਅੰਦਰ ਮੰਨ ਕੇ ਚੱਲੀਏ।
ਹਾਂਜੀ ਹਾਂਜੀ,
ਤੋਰੀਏ ਫਿਰ ਇਹਨੂੰ ਵੀ। ਤੇ ਉਤਰਾ ਥਣ ਤੁਹਾਨੂੰ ਓਕੇ ਸਾਰੀਆਂ ਤੇ
ਥਾਨ ਬਿਲਕੁਲ ਓਕੇ ਵੀਰ ਜੀ। ਬਾਕੀ ਜਿਹੜਾ ਭੈਣ ਭਰਾ ਆਉਂਦਾ ਆਪਣੀ ਤਸੱਲੀ ਕਰਕੇ ਖੜੇ, ਤੇ ਜੇ ਕੋਈ ਏਦਾਂ ਮੰਗਾਉਂਦਾ ਪਿੱਛੇ ਦੀ ਤੇ ਥਣਾਂ ਦੀ ਗਰੰਟੀ ਦੇ ਦਾਂਗੇ।
ਆਪਣੀ ਪਾਸ ਕਰਕੇ ਨਾ ਤਸੱਲੀ ਕਰਕੇ ਖੜੇ। ਠੀਕ ਹੈ ਜੀ, ਚਲੋ ਫਿਰ ਲੈ ਜਾ।
ਹਾਂਜੀ,
ਬਾਕੀ ਹੁਣ ਮੌਸਮ ਵੀ ਦੁੱਧ ਵਾਲਾ ਵਾ, ਚਾਲੇ ਚੁੱਲੇ ਵੀ ਵੀਰਾਂ ਦੇ ਸ਼ੁਰੂ ਹੋ ਗਏ ਆ।
ਸਾਡੇ ਤੱਕ ਮੜਾ ਪੰਜਾਬ ਵਾਲੀ ਜਰਸੀ ਇੱਥੋਂ ਲਈ ਆ।
ਬਾਕੀ ਹਵਾਨੇ 'ਚ ਢਿੱਲਾਂ ਇਹਦੇ ਵੀ ਕਾਫੀ ਆ ਜੇ। ਚਲੋ ਲੈ ਜਾ ਵੀਰ ਜੀ ਫਿਰ ਇਹਨਾਂ।
ਬਾਕੀ ਕੱਦ ਬਚਣ ਦੀ ਵੱਛੀ ਆ ਕਿ ਨਿੱਕੀ ਨਹੀਂ ਹੈਗਾ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਇਹਦਾ ਤੇ ਹੈਗੀ ਵੀ ਠੰਡੀ ਧੀਰੀ ਆ। ਤੇ ਕਿੰਨਾ ਜੇ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਇਹਦੇ ਤਾਂ ਸਵਾ ਸੂ ਕੇ ਵੇਚੀਏ ਫਿਰ ਤੇ ਵੈਟ ਪੰਤਾਲੀ ਛਿਆਲੀ ਦੀ ਵੇਚਣ ਦੀ ਹੱਕਦਾਰ ਹੈਗੀ ਆ।
ਹਾਂਜੀ।
ਹੁਣ ਵੈਟ ਸੈਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਜੀ,
ਅੱਛਾ, ਸੈਂਤੀ ਚ ਮਾਨਤਨ ਖੁੱਲਾ ਕਰ ਦੋਗੇ, ਜਦੋਂ ਕੋਈ ਫੋਨ ਲਾਊਗਾ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਕਰਦਾ ਕਰ ਦਾਂਗੇ। ਹਾਂਜੀ ਹਾਂਜੀ, ਬਾਕੀ ਇਹ ਵੀ ਵੱਡੀ ਆ, ਕੱਦ ਬਚਣ ਵਾਲੀ ਆ, ਕੱਦ ਕਾਠ ਚੰਗਾ।
ਹਾਂਜੀ, ਜਰਸੀਆਂ ਹਿਸਾਬ ਨਾਲ ਕੱਦ ਕਾਠ ਚਲੋ ਠੀਕ ਹੈ ਹਨਾ।
ਹਾਂਜੀ
ਤੇ ਬਾਕੀ ਇਹ ਆ ਵੀ ਗੱਭਣ ਪਸ਼ੂ ਦੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ, ਜਿੰਨਾ ਦੱਸਿਆ ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਸੂਈ ਸਵਾਈ ਆ। ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਵੀਰ ਜੀ, ਕੋਈ ਆ ਬੱਚਾ ਜੇ ਭਾਵੇਂ ਕੋਈ ਦਸ ਦਿਨ ਲਾ ਲੇ, ਪੰਦਰਾਂ ਲਾ ਲੇ, ਮਹੀਨਾ ਲਾ ਲੇ, ਆ ਜੇ ਵੀ ਇੱਥੇ ਕੀ ਆ, ਵੀਹਾਂ ਦਿਨਾਂ ਦੇ ਲਗਭਗ ਹੈਗਾ ਹੀ ਆ ਜੀ ਬੱਚਾ, ਵੀਹਾਂ ਤੋਂ ਅੰਦਰ ਅੰਦਰ ਹੀ ਆ।
ਆ ਤਾਂ ਤੁਹਾਡੇ ਸਾਹਮਣੇ ਜੇ। ਜਿਸ ਤਰ੍ਹਾਂ ਪਿੱਛੋਂ ਆਇਆ ਇਹੀ ਆ ਵੀ ਜਿਹੜਾ ਘਰੇ ਸੂਈ ਹੋਵੇ ਤੇ ਫਿਰ ਪ੍ਰੋਪਰ ਦਿਨਾਂ ਦਾ ਪਤਾ ਹੁੰਦਾ ਵਾ। ਤੇ ਬਾਕੀ ਤੁਸੀਂ ਆਪਣੀ ਸਮਝਣਾ ਵੇਖ ਲਓ। ਦੁੱਧ ਕਿੰਨਾ ਜੇ ਹੁਣ ਇਹਦੇ ਕੋਲ?
ਵੀਰ ਜੀ ਦੁੱਧ ਇੱਥੋਂ ਨਾ ਮੈਂ ਤੇ ਚੋ ਕੇ ਲਿਆ ਨੌ ਲੀਟਰ, ਮੇਰੇ ਕੋਲ ਥੋੜੀ ਜਿਹੀ ਘੱਟ ਗਈ ਆ।
ਅੱਛਾ ਅੱਛਾ, ਹੁਣ ਕਿੰਨਾ ਜੇ?
ਹਾਂ, ਮੇਰੇ ਕੋਲ ਹੁਣ ਇਸ ਟਾਈਮ ਜਿਹੜਾ ਮਿੰਤੀ ਆ ਦੁੱਧ ਸੱਤ ਲੀਟਰ ਜੀ।
ਅੱਛਾ, ਤੋਰ ਦਈਏ ਫਿਰ ਇਹਨੂੰ।
ਹਾਂਜੀ,
ਸੂਆ ਕਿੰਨਾ ਇਹਦਾ?
ਸੂਆ ਤੀਜਾ ਸੂਈ ਜੀ।
ਅੱਛਾ, ਤੋਰ ਦੋ ਫਿਰ।
ਹੂੰ, ਧਿਆਨ ਨਾਲ ਪੈਰ ਦੇ
ਚਲੋ ਲੈ ਜਾ ਫਿਰ। ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ। ਲੈ ਜਾ ਫਿਰ।
ਤੇ ਇਹਦਾ ਫਿਰ ਵੀਰ ਜੀ ਮੁੱਲ?
ਇਹਦਾ ਮੁੱਲ ਵੀ ਜੀ ਜਾਇਜ਼ ਹੀ ਆ, ਬਾਕੀ ਇਹ ਨਾ ਦੁੱਧ ਨੇ ਦਸ ਹੀ ਘਰ ਆਉਣਾ ਵਾ।
ਅੱਛਾ।
ਥੋੜਾ ਜਿਹਾ ਆਪਾਂ ਲਿਆਂਦੀ ਨਾ, ਥੋੜਾ ਇਹਨੂੰ ਬੁਖਾਰ ਹੋ ਗਿਆ ਸੀ, ਉਹਦਾ ਕਰਕੇ ਸਾਡੇ ਕੋਲ ਦੁੱਧੋਂ ਥੋੜੀ ਟੁੱਟੀ ਆ।
ਅੱਛਾ, ਹੁਣ ਸੈੱਟ ਹੈ ਪੂਰੀ?
ਹੁਣ ਬਿਲਕੁਲ ਸੈੱਟ ਵੇਖਾ, ਰੱਜੀ ਪਈ ਪੂਰੀ।
ਠੀਕ ਆ।
ਹਾਂਜੀ ਜੀ।
ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦਈਏ?
ਇਹਦਾ ਮੁੱਲ ਭਾਵੇਂ ਮੁੱਲ ਕਰਨ ਨੂੰ ਭਾਵੇਂ ਤੀਹ ਕਰ ਲਓ, ਇਹ ਪੰਜੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂਜੀ। ਅੱਛਾ, ਪੰਜੀ ਚੋਂ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ
ਬਾਕੀ ਚਲੋ ਜਦੋਂ ਆਪੇ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ। ਬਾਕੀ ਚੰਗੀ ਆ, ਬਾਕੀ ਸੈਂਪਲ ਅਸੀਂ ਕਾਹਦਾ ਕਰਾਇਆ, ਸੈਂਪਲ ਬੜਾ ਇਹਦਾ ਆਉਂਦਾ, ਸਾਢੇ ਪੰਜ ਤੋਂ ਸੈਂਪਲ ਪਲੱਸ ਹੀ ਆਇਆ ਇਹਦਾ।
ਅੱਛਾ, ਠੀਕ ਹੈ ਜੀ।
ਹਾਂਜੀ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜਿਹੜਾ ਸੂਈ ਇੱਥੇ ਆ ਕੇ ਤਸੱਲੀ ਕਰੋ, ਜਿਹੜੀ ਗੱਭਣਾ ਵੀ ਉਹ ਵੀ ਆਪਣਾ ਪਾਸ ਕਰਕੇ ਖੜੋ।
ਉਹ ਪਾਸ ਕਰਕੇ ਫਿਰ।
ਹਾਂਜੀ।
ਠੀਕ ਹੈ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਖੜੋ।